ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਕੇ ਸਿਮਰਨ ਬਿਨਸੇ ਦੂਜਾ। ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਪ੍ਰਭ ਕੇ ਸਿਮਰਨ ਸੁਫਲ ਫਲਾ। ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੂ ਪਾਏ। ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੂ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਦੇ ਤੀਸਰੇ ਪਦੇ ਦਾ ਪਾਠ ਸਰਵਣ ਕੀਤਾ ਹੈ ਔਰ ਅੱਜ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਤਿਗੁਰੂ ਸਾਨੂੰ ਕੀ ਸਮਝਾਉਣਾ ਚਾਹੁੰਦੇ ਸੀ। ਔਰ ਆਪਾਂ ਜਿਵੇਂ ਪਹਿਲੇ ਦੋ ਅਸ਼ਟਪ ਦੋ ਪਦੇ ਜਿਹੜੇ ਪਹਿਲੀ ਅਸ਼ਟਪਦੀ ਦੇ ਵਿਚਾਰ ਕੀਤੇ ਨੇ, ਮਹਾਰਾਜ ਉਹਦੇ ਵਿੱਚ ਸਿਮਰਨ ਦੀ ਗੱਲ ਕਰਦੇ ਨੇ ਔਰ ਇਸ ਪਦੇ ਵਿੱਚ ਵੀ ਮਹਾਰਾਜ ਨੇ ਸਿਮਰਨ ਦੀ ਗੱਲ ਕੀਤੀ ਹੈ। ਸਤਿਗੁਰ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਪ੍ਰਭ ਕੇ ਸਿਮਰਨ ਰਿੱਧ ਸਿੱਧ ਨਉ ਨਿਧ। ਰਿੱਧੀਆਂ ਸਿੱਧੀਆਂ ਕੀ ਹੁੰਦੀਆਂ ਨੇ? ਜਿਵੇਂ ਸਾਡੇ ਇੱਕ ਸਰੀਰ ਦੀ ਆਪਣੀ ਤਾਕਤ ਹੈ, ਸਾਡੇ ਸਰੀਰ ਵਿੱਚ ਬਲ ਹੈ, ਅਸੀਂ ਆਪਣੇ ਸਰੀਰ ਦੇ ਬਲ ਦੁਆਰਾ ਕਿਸੇ ਕੰਮ ਨੂੰ, ਕਿਸੇ ਕਾਰਜ ਨੂੰ ਆਪਾਂ ਕਰ ਸਕਦੇ ਹਾਂ। ਜੇ ਸਾਡੇ ਸਰੀਰ ਵਿੱਚ ਤਾਕਤ ਨਹੀਂ ਹੈ, ਅਸੀਂ ਕੋਈ ਵੀ ਕੰਮ ਜਿਹੜਾ ਹੈ ਇੰਨੀ ਆਸਾਨੀ ਨਾਲ ਨਹੀਂ ਕਰ ਸਕਦੇ ਜੇ ਸਾਡੇ ਸਰੀਰ ਵਿੱਚ ਤਾਕਤ ਨਹੀਂ। ਇਸੇ ਤਰੀਕੇ ਦੇ ਨਾਲ ਮਹਾਰਾਜ ਨੇ ਕਿਹਾ ਵੀ ਜਿਵੇਂ ਸਰੀਰ ਦੀ ਇੱਕ ਤਾਕਤ ਹੈ, ਉਸੇ ਤਰ੍ਹਾਂ ਮਨ ਦੀ ਵੀ ਇੱਕ ਤਾਕਤ ਹੈ। ਲੇਕਿਨ ਮਨ ਦੀ ਤਾਕਤ ਕਦੋਂ ਬਣਦੀ ਹੈ, ਮਨ ਕਦੋਂ ਤਾਕਤਵਰ ਹੁੰਦਾ ਹੈ, ਉਹ ਸਤਿਗੁਰ ਨੇ ਦੱਸਿਆ ਕਿ ਪ੍ਰਭ ਕੇ ਸਿਮਰਨ ਰਿੱਧ ਸਿੱਧ ਨਉ ਨਿਧ। ਵੀ ਰਿੱਧੀਆਂ ਸਿੱਧੀਆਂ ਜਿਹੜੀਆਂ ਨੇ ਉਹ ਸਾਡੇ ਮਨ ਦੀ ਤਾਕਤ ਹੈ।
ਕਿਉਂਕਿ ਮਨ ਜੇ ਚਾਹੇ, ਹੁਣ ਜੇ ਚਾਹੇ ਤਾਂ ਕੁਝ ਨਹੀਂ ਕਰ ਸਕਦਾ, ਲੇਕਿਨ ਜੇ ਸਿਮਰਨ ਕਰੇਗਾ ਤੇ ਇਸ ਨੂੰ ਤਾਕਤ ਮਿਲੇਗੀ, ਇਹਦੇ ਬੋਲ ਜਿਹੜੇ ਹੈ ਉਹ ਸੱਚੇ ਹੋਣਗੇ। ਜਿਹਨੂੰ ਮਹਾਰਾਜ ਕਹਿੰਦੇ ਨੇ ਪ੍ਰਭ ਜੀ ਵਸੈ ਸਾਧ ਕੀ ਰਸਨਾ। ਸਾਧੂਆਂ ਦੀ ਰਸਨਾ ਤੇ ਕਿਉਂ ਪਰਮਾਤਮਾ ਵਸਦਾ ਹੈ? ਕਿਉਂਕਿ ਉਹਦੇ ਮਨ ਦੇ ਵਿੱਚ ਤਾਕਤ ਹੈ, ਉਸ ਦੇ ਬੋਲਾਂ ਦੇ ਵਿੱਚ ਤਾਕਤ ਹੈ, ਰਿੱਧੀਆਂ ਸਿੱਧੀਆਂ ਉਹਦੇ ਕੋਲ ਨੇ। ਇਸ ਕਰਕੇ ਪਰਮਾਤਮਾ ਵੀ ਉਸ ਦੀ ਗੱਲ ਮੰਨਦਾ ਹੈ, ਉਸ ਦੀ ਜ਼ਬਾਨ 'ਤੇ ਬਹਿ ਕੇ ਬੋਲਦਾ ਹੈ। ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਸਾਡੇ ਮਨ ਦੀ ਤਾਕਤ ਹੈ। ਅੱਗੇ ਮਹਾਰਾਜ ਨੇ ਕਿਹਾ ਹੈ ਰਿੱਧ ਸਿੱਧ ਨੌ ਨਿੱਧ। ਨੌ ਨਿੱਧ ਇਹ ਹੈ ਵੀ ਜਿੰਨੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਨੌ ਖਜ਼ਾਨੇ। ਨੌ ਖਜ਼ਾਨੇ ਕੀ ਹੈ? ਜਿੰਨਾ ਸੰਸਾਰ ਦਾ ਜੋ ਵੀ ਧਨ ਮਾਲ ਹੈ, ਮਾਇਆ ਹੈ, ਜੋ ਵੀ ਕਹਿ ਲਓ ਇੱਜ਼ਤ ਸ਼ੋਹਰਤ ਹੈ, ਉਹ ਸਾਰਾ ਕੀ ਹੈ ਨੌ ਖਜ਼ਾਨਿਆਂ ਵਿੱਚ ਆਉਂਦਾ ਹੈ। ਅਤੇ ਇਹ ਸਾਰਾ ਕੁਝ ਇਨਸਾਨ ਨੂੰ ਸਿਮਰਨ ਕਰਨ ਦੇ ਨਾਲ ਪ੍ਰਾਪਤ ਹੋ ਜਾਂਦੀ ਹੈ। ਅੱਗੇ ਸਤਿਗੁਰੂ ਫਰਮਾਨ ਕਰਦੇ ਨੇ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਦੇਖੋ, ਜਦੋਂ ਜਿੰਨਾ ਚਿਰ ਅਸੀਂ ਸਿਮਰਨ ਨਹੀਂ ਕਰਦੇ, ਸਾਡੀ ਆਪਣੇ ਮਨ ਦੀ ਇੱਕ ਮੱਤ ਹੈ, ਪਰ ਜਦੋਂ ਆਪਾਂ ਸਿਮਰਨ ਕਰਦੇ ਹਾਂ ਨਾ, ਮਹਾਰਾਜ ਕਹਿੰਦੇ ਆਪਣਾ ਜਿਹੜਾ ਗਿਆਨ ਹੈ ਨਾ, ਗਿਆਨ ਸਾਨੂੰ ਇੰਨਾ ਹੋ ਜਾਂਦਾ ਹੈ ਕਿ ਸਾਨੂੰ ਧਿਆਨ ਦੀ ਅਵਸਥਾ ਵਿੱਚ ਸਾਡਾ ਮਨ ਜਿਹੜਾ ਹੈ ਉਹ ਚਲਿਆ ਜਾਂਦਾ। ਸਾਨੂੰ ਤੇ ਹੁਣ ਜੇ ਆਪਾਂ ਸੋਚੀਏ ਨਾ, ਸਿਮਰਨ ਤੋਂ ਬਗੈਰ ਸਾਨੂੰ ਪਤਾ ਨਹੀਂ ਵੀ ਅਸੀਂ ਧਿਆਨ ਕਿਸ ਦਾ ਕਰਨਾ ਹੈ ਜਾਂ ਧਿਆਨ ਕਿੱਥੇ ਲਗਾਉਣਾ ਹੈ, ਇਹ ਸਾਨੂੰ ਕੁਝ ਨਹੀਂ ਪਤਾ। ਪਰ ਸਤਿਗੁਰੂ ਇਹ ਫਰਮਾਨ ਕਰਦੇ ਨੇ ਕਿ ਜੇ ਤੂੰ ਸਿਮਰਨ ਕਰੇ ਤੇ ਤੇਰੇ ਗਿਆਨ ਦੇ ਵਿੱਚ ਵੀ ਵਾਧਾ ਹੋਏਗਾ, ਤੇਰੀ ਆਪਣੀ ਮੱਤ ਤੈਨੂੰ ਛੱਡ ਤੇਰੀ ਛੁੱਟ ਜਾਏਗੀ ਔਰ ਸਤਿਗੁਰ ਦੀ ਮੱਤ ਤੈਨੂੰ ਪ੍ਰਾਪਤ ਹੋ ਜਾਏਗੀ। ਅਤੇ ਬੁੱਧ ਜਿਹੜੀ ਹੈ ਉਹ ਸਤਿਗੁਰ ਦੀ ਹੀ ਮੱਤ ਹੈ, ਜਿਸ ਨੂੰ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ। ਜਿਹੜਾ ਵਿਵੇਕ ਦਾਨ ਹੈ ਨਾ, ਵਿਵੇਕ ਦਾ ਮਤਲਬ ਹੈ ਕਿ ਬੁੱਧ ਵਿਵੇਕ ਹੋ ਜਾਣੀ। ਅਤੇ ਜਿੰਨਾ ਚਿਰ ਸਾਡੀ ਬੁੱਧ ਵਿਵੇਕ ਨਹੀਂ ਹੋਈ ਤੇ ਓਨਾ ਚਿਰ ਗੁਰਮੁਖੋ ਅਸੀਂ ਸਾਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਅਸੀਂ ਸੰਸਾਰ ਦੇ ਉੱਪਰ ਆਏ ਕਿਸ ਕਰਕੇ ਹਾਂ। ਇੱਥੇ ਸਤਿਗੁਰ ਨੇ ਇਹ ਫਰਮਾਨ ਕੀਤਾ ਹੈ ਕਿ ਗਿਆਨ ਧਿਆਨ ਤਤ ਬੁੱਧ ਇਹ ਪ੍ਰਭ ਪ੍ਰਭੂ ਦੇ ਸਿਮਰਨ ਦੇ ਨਾਲ ਪ੍ਰਾਪਤ ਹੋ ਜਾਂਦੀ ਹੈ। ਅਤੇ ਜਿਹੜਾ ਤੱਤ ਹੈ, ਤੱਤ ਅਸਲ ਵਿੱਚ ਕਹਿੰਦੇ ਹੈ ਪਰਮਾਤਮਾ ਨੂੰ, ਮਾਲਕ ਨੂੰ। ਜੇ ਸਿਮਰਨ ਕਰੋਗੇ ਤੁਹਾਨੂੰ ਤੁਹਾਡੇ ਬੁੱਧ ਦੇ ਵਿੱਚ ਜਿਹੜਾ ਉਹ ਤੱਤ ਪਰਮਾਤਮਾ ਹੈ, ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ ਬੋਲੇ ਗੋਪੀ ਚੰਦ ਸਤ ਸਰੂਪ ਪਰਮ ਤਤ ਮੇ।
ਰੇਖ ਨਾ ਰੂਪ। ਵੀ ਉਹ ਜਿਹੜਾ ਪਰਮ ਤੱਤ ਹੈ, ਪਰਮਾਤਮਾ ਹੈ, ਉਸ ਦਾ ਕੋਈ ਰੇਖ ਰੰਗ ਰੂਪ ਨਹੀਂ ਹੈ। ਅਤੇ ਉਹ ਵੀ ਸਤਿਗੁਰੂ ਕਹਿੰਦੇ ਨੇ ਸਿਮਰਨ ਕਰਨ ਦੇ ਨਾਲ ਹੀ ਤੁਹਾਨੂੰ ਉਸ ਦੀ ਪ੍ਰਾਪਤੀ ਹੋ ਜਾਏਗੀ। ਅੱਗੇ ਸਤਿਗੁਰੂ ਫਰਮਾਨ ਕਰਦੇ ਨੇ, ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਕੇ ਸਿਮਰਨ ਬਿਨਸੇ ਦੂਜਾ। ਮਹਾਰਾਜ ਕਹਿੰਦੇ ਜਦੋਂ ਸਿਮਰਨ ਕਰੇਗਾ ਨਾ, ਫਿਰ ਤੈਨੂੰ ਜਿਹੜਾ ਹੈ ਜਪ ਤਪ ਪੂਜਾ ਤੋਂ ਭਾਵ ਤੈਨੂੰ ਇਕੱਲੇ ਇਕੱਲੇ ਦੇਵਤੇ ਪਿੱਛੇ ਫਿਰਨਾ ਨਹੀਂ ਪਏਗਾ, ਕਿਸੇ ਕਿਸੇ ਦੀ ਪੂਜਾ ਕਰ, ਕਦੇ ਕਿਸੇ ਦੀ ਪੂਜਾ ਕਰ। ਮਹਾਰਾਜ ਕਹਿੰਦੇ ਜਿਹਨੇ ਸਾਰਿਆਂ ਨੂੰ ਬਣਾਇਆ ਉਸ ਪਰਮਾਤਮਾ ਦੀ ਪੂਜਾ ਕਰੇਗਾ, ਸਾਰੇ ਦੇਵੀ ਦੇਵਤੇ ਜੋ ਵੀ ਹੈ ਇਹ ਉਹਦੀ ਪੂਜਾ ਦੇ ਵਿੱਚ ਹੀ ਸਾਰੇ ਖੁਸ਼ ਨੇ, ਕਿਉਂਕਿ ਉਹ ਸਾਰੇ ਤਾਂ ਉਹਦੀ ਪੂਜਾ ਕਰ ਰਹੇ ਨੇ। ਜੇ ਆਪਾਂ ਵੀ ਉਹਦੀ ਪੂਜਾ ਕਰਾਂਗੇ ਤਾਂ ਕਿਹੜਾ ਦੇਵੀ ਦੇਵਤਾ ਜਿਹੜਾ ਨਾਰਾਜ਼ ਹੋ ਜਾਏਗਾ। ਫਿਰ ਸਤਿਗੁਰੂ ਨੇ ਕਿਹਾ ਬਿਨਸੇ ਦੂਜਾ, ਪ੍ਰਭ ਕੇ ਸਿਮਰਨ ਬਿਨਸੇ ਦੂਜਾ। ਦੂਜਾ ਕੀ ਹੈ? ਦੂਜੀ ਹੈ, ਇੱਕ ਹੈ ਪਰਮਾਤਮਾ ਅਤੇ ਦੂਜੀ ਹੈ ਉਸ ਦੀ ਮਾਇਆ ਬਣਾਈ ਹੋਈ। ਅਤੇ ਮਹਾਰਾਜ ਕਹਿੰਦੇ ਨੇ ਕਿ ਜਿੱਦਾਂ ਵੀ ਆਪਾਂ ਦੇਖਦੇ ਹਾਂ ਗੁਰਬਾਣੀ ਵਿੱਚ ਮਾਇਆ ਨੂੰ ਛੱਡਣ ਦੀ ਗੱਲ ਕੀਤੀ ਜਾਂਦੀ ਹੈ, ਅਤੇ ਜੇ ਆਪਾਂ ਮਾਇਆ ਨੂੰ ਫੜੇ ਦਾ ਜਾਂ ਮਾਇਆ ਦੇ ਗੁਣ ਗਾਉਂਦੇ ਹਾਂ, ਜਾਂ ਆਪਾਂ ਕਹਿ ਲਓ ਕਿ ਕਿਸੇ ਵੀ ਦੇਵੀ ਦੇਵਤੇ ਦੀ ਪੂਜਾ ਕਰਦੇ ਹਾਂ ਇੱਕ ਨੂੰ ਛੱਡ ਕੇ, ਅਤੇ ਮਹਾਰਾਜ ਕਹਿੰਦੇ ਇਹ ਇੱਦਾਂ ਤੁਸੀਂ ਛੱਡ ਨਹੀਂ ਸਕਦੇ। ਜਿੰਨਾ ਚਿਰ ਤੁਸੀਂ ਪ੍ਰਭੂ ਦਾ ਸਿਮਰਨ ਨਹੀਂ ਕਰਦੇ, ਉਨਾ ਚਿਰ ਦੂਸਰਾ ਜਿਹੜਾ ਹੈ ਉਹ ਬਿਨਸ ਨਹੀਂ ਜਾਏਗਾ, ਦੂਸਰਾ ਛੱਡਿਆ ਨਹੀਂ ਜਾ ਸਕਦਾ, ਕਿਉਂਕਿ ਤੁਹਾਨੂੰ ਬੁੱਧ ਹੀ ਨਹੀਂ ਵਿਵੇਕ ਹੋਏਗੀ ਤਾਂ ਫਿਰ ਛੱਡਿਆ ਕਿੱਥੋਂ ਜਾਏਗਾ। ਜਦੋਂ ਸਾਡੇ ਬੁੱਧ ਦੇ ਵਿੱਚ ਉਹ ਗਿਆਨ ਹੋ ਜਾਏਗਾ, ਪਰਮ ਤੱਤ ਦਾ ਜਿਹੜਾ ਗਿਆਨ ਹੈ, ਜਦੋਂ ਸਾਨੂੰ ਉਹ ਹੋਏਗਾ, ਤਾਂ ਮਹਾਰਾਜ ਕਹਿੰਦੇ ਫੇਰ ਜਾ ਕੇ ਤੇਰਾ ਜਿਹੜਾ ਜਿਹੜੀ ਮਾਇਆ ਹੈ, ਜਿਹੜੀ ਦੂਸਰੀ ਹੈ, ਜਿਹੜਾ ਦੂਜਾ ਹੈ, ਉਹ ਤਾਂ ਤਾਂ ਹੀ ਵਿਸਰੇਗਾ, ਬਿਨਸੇਗਾ ਜੇ ਤੈਨੂੰ ਤੱਤ ਦਾ ਗਿਆਨ ਹੋਏਗਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਇਹ ਜਿਹੜਾ ਗਿਆਨ ਹੈ, ਇਹ ਜਿਹੜਾ ਸਿਮਰਨ ਕਰਨ ਦੇ ਨਾਲ ਮਹਾਰਾਜ ਕਹਿੰਦੇ ਤੇਰੀ ਮਾਇਆ ਵੀ ਤੇਤੋਂ, ਮਾਇਆ ਨੂੰ ਵੀ ਤੂੰ ਆਸਾਨੀ ਦੇ ਨਾਲ ਛੱਡ ਸਕਦਾ ਹੈ। ਅੱਗੇ ਸਤਿਗੁਰ ਕਹਿੰਦੇ ਨੇ ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ। ਮਹਾਰਾਜ ਕਹਿੰਦੇ ਨੇ ਕਿ ਇਸ ਮਤਲਬ ਜਿੱਦਾਂ ਤੀਰਥਾਂ 'ਤੇ ਆਪਾਂ ਜਾ ਕੇ ਇਸ਼ਨਾਨ ਕਰਦੇ ਹਾਂ, ਅਤੇ ਸਤਿਗੁਰ ਨੇ ਇਸ ਦੇ ਵਿਵਾ ਇਸ ਦੇ ਤੀਰਥਾਂ 'ਤੇ ਜਾਣ ਲਈ ਸਤਿਗੁਰ ਨੇ ਇੱਕ ਬਚਨ ਕਿਹਾ ਗੁਰਬਾਣੀ ਦੇ ਵਿੱਚ। ਮਹਾਰਾਜ ਕਹਿੰਦੇ ਨੇ ਨਹਾਵਣ ਚੱਲੇ ਤੀਰਥੀ ਤਨ ਖੋਟੇ ਮਨ ਚੋਰ, ਮਨ ਖੋਟੇ ਤਨ ਚੋਰ, ਇੱਕ ਪਉ ਲਾਤੀ ਨਾਤਿਆਂ ਦੋ ਭਾ ਚੜੀਏ ਹੋਰ। ਮਹਾਰਾਜ ਕਹਿੰਦੇ ਜਦੋਂ ਆਪਾਂ ਸਰੀਰ ਕਰਕੇ ਇਸ਼ਨਾਨ ਕਰਨ ਜਾਂਦੇ ਹਾਂ ਨਾ ਤੀਰਥਾਂ 'ਤੇ, ਅਤੇ ਗੁਰਮੁਖੋ ਆਪਾਂ ਇਹ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਰੱਖ ਸਕਦੇ ਹਾਂ, ਅਸੀਂ ਜਦੋਂ ਵੀ ਕਿਤੇ ਤੀਰਥਾਂ 'ਤੇ ਜਾਵਾਂਗੇ ਨਾ, ਜੇ ਆਪਾਂ ਸਿਮਰਨ ਨਹੀਂ ਕਰਦੇ, ਅਸੀਂ ਗੁਰੂ ਵਾਲੇ ਨਹੀਂ ਬਣੇ, ਸਾਨੂੰ ਗੁਰੂ ਦਾ ਗਿਆਨ ਨਹੀਂ ਪਤਾ, ਸਾਨੂੰ ਕਿਸੇ ਰਹਿਤ ਮਰਿਆਦਾ ਦਾ ਪਤਾ ਨਹੀਂ, ਅਤੇ ਜਦੋਂ ਆਪਾਂ ਤੀਰਥਾਂ 'ਤੇ ਇਸ਼ਨਾਨ ਕਰਨ ਜਾਂ ਤੀਰਥਾਂ ਦੀ ਯਾਤਰਾ 'ਤੇ ਜਾਂਦੇ ਹਾਂ ਨਾ ਗੁਰਮੁਖੋ, ਉੱਥੇ ਜਾ ਕੇ ਅਸੀਂ ਕੀ ਕਰਦੇ ਹਾਂ, ਅਸੀਂ ਅਵਗੁਣ ਹੀ ਇਕੱਠੇ ਕਰਦੇ ਹਾਂ।
ਕਿਤੇ ਨਜ਼ਰਾਂ ਸਾਡੀਆਂ ਕਿਤੇ ਹੁੰਦੀਆਂ, ਮਨ ਸਾਡਾ ਕਿਤੇ ਹੁੰਦਾ। ਇਸ ਕਰਕੇ ਸਤਿਗੁਰ ਨੇ ਕਿਹਾ ਵੀ ਜਦੋਂ ਤੂੰ ਸਿਮਰਨ ਕਰੇਗਾ ਨਾ, ਤੈਨੂੰ ਤੀਰਥ ਦੇ ਉੱਤੇ ਜਾਣ ਦਾ ਪਤਾ ਲੱਗ ਜਾਏਗਾ ਔਰ ਅਸਲ ਤੀਰਥ ਕਿਹੜਾ ਹੈ ਉਹ ਵੀ ਤੈਨੂੰ ਉਸ ਦਾ ਵੀ ਗਿਆਨ ਆ ਜਾਏਗਾ। ਮਹਾਰਾਜ ਨੇ ਕਿਹਾ, ਜ- ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ। ਇੱਕ ਤੀਰਥ ਸਾਡੇ ਅੰਦਰ ਵੀ ਹੈ ਜਿੱਥੇ ਸਾਡੇ ਮਨ ਨੇ ਇਸ਼ਨਾਨ ਕਰਨਾ ਹੈ। ਇੱਕ ਤੀਰਥ ਤੇ ਬਾਹਰ ਹੈ ਜਿੱਥੇ ਸਾਡਾ ਤਨ ਇਸ਼ਨਾਨ ਕਰਦਾ ਹੈ, ਲੇਕਿਨ ਇੱਕ ਤੀਰਥ ਜਿਹੜਾ ਹੈ ਉਹ ਸਾਡੇ ਅੰਦਰ ਹੈ ਜਿੱਥੇ ਸਾਡੇ ਮਨ ਨੇ ਇਸ਼ਨਾਨ ਕਰਨਾ ਹੈ। ਤੇ ਸਤਿਗੁਰੂ ਕਹਿੰਦੇ ਇਹ ਵੀ ਸਿਮਰਨ ਕਰਨ ਦੇ ਨਾਲ ਤੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਤੇਰਾ ਅੰਦਰ ਹੀ ਇਸ਼ਨਾਨ ਹੋ ਜਾਏਗਾ। ਫਿਰ ਅੱਗੇ ਸਤਿਗੁਰੂ ਕਹਿੰਦੇ ਨੇ, ਪ੍ਰਭ ਕੇ ਸਿਮਰਨ ਦਰਗਹਿ ਮਾਨੀ। ਮਹਾਰਾਜ ਕਹਿੰਦੇ ਜੇ ਤੂੰ ਸਿਮਰਨ ਕਰੇਗਾ ਨਾ, ਦਰਗਾਹ ਦੇ ਵਿੱਚ ਤੈਨੂੰ ਮਾਣ ਪ੍ਰਾਪਤ ਹੋਏਗਾ, ਤੇਰੀ ਇੱਜ਼ਤ ਪ੍ਰਾ ਇੱਜ਼ਤ ਤੈਨੂੰ ਮਿਲੇਗੀ ਉੱਥੇ ਦਰਗਾਹ ਵਿੱਚ। ਸਤਿਗੁਰ ਦੀ ਗੁਰਬਾਣੀ ਦਾ ਇੱਕ ਫਰਮਾਨ ਹੈ, ਮਹਾਰਾਜ ਕਹਿੰਦੇ, ਰੇ ਰੇ ਦਰਗਹਿ ਕਹੇ ਨਾ ਕਉ, ਆਓ ਬੈਠ ਆਦਰ ਸਭ ਦਿਓ। ਮਹਾਰਾਜ ਕਹਿੰਦੇ ਜੇ ਤੂੰ ਸਿਮਰਨ ਕੀਤਾ ਹੋਏਗਾ ਨਾ, ਜੇ ਤੇਰੇ ਕੋਲ ਕੁਝ ਨਾਮ ਦਾ ਖਜ਼ਾਨਾ ਹੋਏਗਾ, ਸਤਿਗੁਰੂ ਕਹਿੰਦੇ ਨੇ ਤੈਨੂੰ ਦਰਗਾਹ ਦੇ ਵਿੱਚ ਕੋਈ ਰੇ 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 ਮਤਲਬ ਰੇ ਰੇ ਕਰਕੇ ਨਹੀਂ ਬੁਲਾਏਗਾ। ਜਿੱਦਾਂ ਆਪਾਂ ਕਹਿੰਦੇ ਨਾ, ਓਏ ਇੱਧਰ ਆ, ਇੱਜ਼ਤ ਨਹੀਂ ਦਿੰਦੇ ਕਿਸੇ ਨੂੰ। ਜੇ ਇੱਜ਼ਤ ਵਾਲਾ ਕੋਈ ਬੰਦਾ ਹੋਏ ਆਪਾਂ ਉਸ ਨੂੰ ਇੱਜ਼ਤ ਦਿੰਦੇ ਹਾਂ। ਸਤਿਗੁਰ ਨੇ ਫਰਮਾਨ ਕੀਤਾ ਹੈ ਕਿ ਜੇ ਸਿਮਰਨ ਕਰੇਗਾ ਤੇਰੀ ਦਰਗਾਹ ਦੇ ਵਿੱਚ ਇੱਜ਼ਤ ਬਣੀ ਰਹੇਗੀ। ਅੱਗੇ ਫਿਰ ਸਤਿਗੁਰੂ ਇਹ ਫਰਮਾਨ ਕਰਦੇ ਨੇ, ਪ੍ਰਭ ਕੇ ਸਿਮਰਨ ਹੋਏ ਸੋ ਭਲਾ। ਮਹਾਰਾਜ ਕਹਿੰਦੇ ਸਿਮਰਨ ਕਰੇਗਾ ਤੇਰਾ ਆਪਣਾ ਵੀ ਭਲਾ ਹੈ ਔਰ ਹੋਰ ਜੀਵਾਂ ਦਾ ਵੀ ਭਲਾ ਕਰ ਸਕਦਾ ਹੈ, ਕਿਉਂਕਿ ਜਦੋਂ ਤੈਨੂੰ ਸਿਮਰਨ ਕਰਨ ਦੇ ਨਾਲ ਉਸ ਤੱਤ ਦਾ ਗਿਆਨ ਆਏਗਾ ਤੇ ਉਹ ਖਜ਼ਾਨਾ ਤੇਰੇ ਅੰਦਰ ਫਿਰ ਲੁਕਿਆ ਨਹੀਂ ਰਹਿ ਸਕਦਾ। ਤੂੰ ਉਸ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੇਗਾ ਔਰ ਜਿਸ ਜਿਸ ਨੂੰ ਵੀ ਉਸ ਮਾਲਕ ਦੀ ਗੱਲ ਸੁਣਾਏਗਾ, ਉਸ ਮਾਲਕ ਦੀ ਕੋਈ ਬਾਤ ਸੁਣਾਏਗਾ, ਉਸ ਦੇ ਅੰਦਰ ਵੀ ਉਹ ਗਿਆਨ ਜਿਹੜਾ ਹੈ ਪ੍ਰਗਟ ਹੋਏਗਾ। ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਨੇ ਤੇਰਾ ਵੀ ਭਲਾ ਹੈ ਔਰ ਹੋਰ ਜੀਵਾਂ ਦਾ ਵੀ ਤੂੰ ਭਲਾ ਕਰ ਸਕਦਾ ਹੈ ਸਿਰਫ ਸਿਮਰਨ ਕਰਨ ਦੇ ਨਾਲ। ਫਿਰ ਸਤਿਗੁਰੂ ਅੱਗੇ ਫਰਮਾਨ ਕਰਦੇ ਨੇ, ਪ੍ਰਭ ਕੇ ਸਿਮਰਨ ਸੁਫਲ ਫਲਾ। ਮਹਾਰਾਜ ਕਹਿੰਦੇ ਨੇ ਵੀ ਜਦੋਂ ਤੂੰ ਸਿਮਰਨ ਕਰੇਗਾ ਨਾ ਪਰਮਾਤਮਾ ਦਾ, ਤੇ ਤੇਰੇ ਜਿਹੜੇ ਸ਼ੁਭ ਗੁਣ ਹੈ ਉਹ ਫਲੀਭੂਤ ਹੋਣਗੇ। ਇੱਕ ਸ਼ੁਭ ਗੁਣ ਹੁੰਦੇ ਨੇ, ਇੱਕ ਅਸ਼ੁਭ ਗੁਣ ਹੁੰਦੇ ਨੇ। ਕਿਸੇ ਦੇ ਵਿੱਚ ਬੁਰਾ ਬੁਰਾਈਆਂ ਜ਼ਿਆਦਾ ਹੁੰਦੀਆਂ ਨੇ, ਕਿਸੇ ਦੇ ਵਿੱਚ ਅੱਛਾਈਆਂ ਚੰਗੀਆਂ ਘੱਟ ਹੁੰਦੀਆਂ ਨੇ, ਕਿਸੇ ਵਿੱਚ ਜ਼ਿਆਦਾ ਹੁੰਦੀਆਂ। ਮਹਾਰਾਜ ਸਿਮਰਨ ਕਰੇਗਾ ਨਾ ਤੇ ਤੇਰੇ ਅੱਛਾਈ ਚੰਗੇ ਜਿਹੜੇ ਪੋਜ਼ੀਟਿਵ ਗੁਣ ਹੈ, ਮਹਾਰਾਜ ਕਹਿੰਦੇ ਉਹ ਤੇਰੇ ਅੰਦਰ ਪ੍ਰਗਟ ਹੋਣਗੇ, ਵੱਧ ਤੋਂ ਵੱਧ ਉਹ ਫਲਣਗੇ।
ਅਤੇ ਜੇ ਸਿਮਰਨ ਨਹੀਂ ਕਰਾਂਗੇ ਫਿਰ ਨੈਗੇਟਿਵਿਟੀ, ਉਹ ਤਾਂ ਫਿਰ ਸਾਰਿਆਂ ਦੇ ਵਿੱਚ ਹੀ ਹੈ। ਫਿਰ ਸਤਿਗੁਰੂ ਕਹਿੰਦੇ ਨੇ, ਪਰ ਇਹ ਜਿਹੜਾ ਕਾਰਜ ਹੈ ਨਾ, ਇਹ ਕਦੋਂ ਹੋਏਗਾ? ਮਹਾਰਾਜ ਕਹਿੰਦੇ, ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੂ ਪਾਏ। ਮਹਾਰਾਜ ਕਹਿੰਦੇ, ਜੇ ਸਿਮਰਨ ਤੂੰ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦਾ, ਪਰ ਜੇ ਤੂੰ ਕੋਸ਼ਿਸ਼ ਕਰੇ, ਸਤਿਗੁਰ ਦੇ ਅੱਗੇ ਮਿੰਨਤਾਂ ਜੋਦੜੀਆਂ ਤਰਲੇ ਕਰੇ, ਤੇ ਮਹਾਰਾਜ ਕਹਿੰਦੇ ਫਿਰ ਉਹ ਪਰਮਾਤਮਾ ਜਿਹੜਾ ਹੈ ਉਹ ਤੈਨੂੰ ਸਿਮਰਨ ਦੀ ਦਾਤ ਬਖਸ਼ੇ। ਫਿਰ ਐਸੇ ਕੋਈ ਸਾਧੂ ਸੰਤਾਂ ਦਾ ਤੈਨੂੰ ਸੰਗ ਮਿਲ ਜਾਵੇ। ਤੇ ਮਹਾਰਾਜ ਕਹਿੰਦੇ ਆ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਤਾਂ ਕੇ ਲਾਗੂ ਪਾਏ, ਵੀ ਜਿਹੜਾ ਮੈਨੂੰ ਸਿਮਰਨ ਕਰਨ ਦੀ ਜਾਚ ਸਿਖਾ ਦੇ ਤੇ ਮੈਂ ਉਹਦੇ ਚਰਨਾਂ ਦੇ ਵਿੱਚ ਆਪਣਾ ਸਿਰ ਨਿਵਾ ਦੇਵਾਂ। ਪਰ ਦੇਖੋ, ਇਹ ਸਤਿਗੁਰ ਨੇ ਆਪਣੇ ਉੱਪਰ ਗੱਲ ਲਈ ਹੈ ਕਿ ਨਾਨਕ ਤਾਂ ਕੇ ਲਾਗੂ ਪਾਏ, ਪਰ ਸਤਿਗੁਰ ਤੇ ਆਪ ਪਰਮਾਤਮਾ ਸਰੂਪ ਹੈ, ਲੇਕਿਨ ਸਾਨੂੰ ਜੀਵਾਂ ਨੂੰ ਸਮਝਾਉਣ ਲਈ ਮਹਾਰਾਜ ਨੇ ਇੱਥੇ ਆਪਣਾ ਜਿਹੜਾ ਹੈ ਆਪਣੇ ਤੇ ਇਹ ਗੱਲ ਲਾਈ ਹੈ। ਲੇਕਿਨ ਅਸੀਂ ਇਹ ਗੱਲ ਸਮਝਣੀ ਹੈ ਕਿ ਸਤਿਗੁਰੂ ਜੇ ਸਾਨੂੰ ਤੂੰ ਇਹ ਕਿਰਪਾ ਕਰੇ, ਸਾਨੂੰ ਕੋਈ ਸਾਧੂ ਸੰਤ ਦਾ ਸੰਗ ਮਿਲਾ ਦੇ, ਅਸੀਂ ਉਸ ਦੇ ਚਰਨਾਂ ਦੇ ਉੱਪਰ ਆਪਣਾ ਸੀਸ ਜਿਹੜਾ ਹੈ ਉਹ ਰੱਖ ਦਾਂਗੇ, ਕਿਉਂਕਿ ਸਾਨੂੰ ਇਹ ਮਾਣ ਮਿਲਿਆ ਹੈ, ਸਾਨੂੰ ਇਹ ਦਾਤ ਬਖਸ਼ੀ ਹੈ ਕਿ ਸਿਮਰਨ ਕਰ ਸਕੀਏ ਅਸੀਂ। ਸੋ ਇਸ ਕਰਕੇ ਗੁਰਮੁਖੋ, ਇਹ ਸਿਮਰਨ ਦੀ ਬਹੁਤ ਤਾਕਤ ਹੈ, ਬਹੁਤ ਜਿਹੜੀ ਹੈ ਇਹ ਸਤਿਗੁਰ ਨੇ ਆਪਾਂ ਨੂੰ ਦੱਸਿਆ ਹੈ। ਲੇਕਿਨ ਇਹ ਪੂਰੀ ਅਸ਼ਟਪਦੀ ਦੇ ਵਿੱਚ ਸਤਿਗੁਰ ਨੇ ਸਿਰਫ ਸਿਮਰਨ ਦੀ ਗੱਲ ਕੀਤੀ ਹੈ। ਤੇ ਜਦੋਂ ਸਿਮਰਨ ਦੀ ਗੱਲ ਕਰਦਿਆਂ ਕਰਦਿਆਂ ਅੱਗੇ ਜਾ ਕੇ ਸਤਿਗੁਰੂ ਫਿਰ ਇਸ ਦਾ ਜਦੋਂ ਆਪਾਂ ਦੂਸਰੀ ਅਸ਼ਟਪਦੀ ਕਰਾਂਗੇ, ਉਸ ਦੇ ਵਿੱਚ ਇਹ ਸਿਮਰਨ ਦਾ ਫਿਰ ਭੇਦ ਖੋਲ੍ਹਿਆ ਹੈ ਕਿ ਸਿਮਰਨ ਕਰਨ ਦੇ ਨਾਲ ਫਿਰ ਸਾਡਾ ਜਿਹੜਾ ਸੂਖਮ ਜਿਹੜਾ ਸੂਖਮ ਦੁਨੀਆ ਦੇ ਵਿੱਚ ਸਾਡਾ ਕਿਹੋ ਜਿਹਾ ਪ੍ਰਭਾਵ ਪਏਗਾ, ਜਾਂ ਉੱਥੇ ਜਾ ਕੇ ਸਾਡੇ ਨਾਲ ਕੀ ਕੀ ਵਾਪਰੇਗੀ, ਉੱਥੇ ਸਿਮਰਨ ਸਾਨੂੰ ਕਿਵੇਂ ਬਚਾਏਗਾ ਜੇ ਇਸ ਸਰੀਰ ਵਿੱਚ ਰਹਿ ਕੇ ਸਿਮਰਨ ਕੀਤਾ ਹੋਇਆ ਕੀਤਾ ਹੋਵੇਗਾ। ਤੇ ਮਹਾਰਾਜ ਕਹਿੰਦੇ ਨੇ ਫਿਰ ਤੇਰੇ ਨਾਲ ਵੀ ਜਾਏਗਾ, ਕਿਉਂਕਿ ਹੋਰ ਸੰਸਾਰ ਦੇ ਵਿੱਚ ਆਪਾਂ ਕੁਝ ਚੀਜ਼ ਨਾਲ ਨਹੀਂ ਲੈ ਕੇ ਜਾ ਸਕਦੇ। ਸਤਿਗੁਰ ਨੇ ਇਹੋ ਹੀ ਕਿਹਾ ਹੈ ਕਿ ਜੇ ਤੂੰ ਕੁਝ ਨਾਲ ਲੈ ਕੇ ਜਾ ਸਕਦਾ ਹੈ, ਉਹ ਸਿਰਫ ਸਿਮਰਨ ਹੀ ਹੈ। ਸਿਮਰਨ ਕਰਨ ਦੇ ਨਾਲ ਸਾਰਾ ਕੁਝ ਹੀ ਤੈਨੂੰ ਜਿਹੜਾ ਹੈ ਉਹ ਗਿਆਨ ਪ੍ਰਾਪਤ ਹੋ ਜਾਏਗਾ, ਤਾਂ ਕਿ ਆਪਣਾ ਜਿਹੜਾ ਆਪਣਾ ਜੀਵਨ ਆਪਾਂ ਸਵਾਰ ਕੇ ਜਾ ਸਕਦੇ ਹਾਂ। ਸੋ ਗੁਰਮੁਖ ਪਿਆਰਿਓ, ਆਪਾਂ ਨੇ ਜਿਵੇਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਕਿ ਸਿਮਰਨ ਕਿਵੇਂ ਕਰਨਾ ਹੈ। ਜੇ ਆਪਾਂ ਥੋੜ੍ਹਾ ਬਹੁਤਾ ਪੰਜ ਦਸ ਮਿੰਟ ਸਿਮਰਨ ਕਰਦੇ ਹਾਂ ਤੇ ਗੁਰਮੁਖੋ ਹੌਲੀ ਹੌਲੀ ਸਾਡੇ ਮਨ ਨੂੰ ਇਹ ਜਿਹੜਾ ਹੈ ਰਸ ਆਉਣਾ ਸ਼ੁਰੂ ਹੋਏਗਾ ਕਿ ਸਾਡੇ ਮਨ ਨੂੰ ਇੱਕ ਪੋਜ਼ੀਟਿਵਿਟੀ ਮਿਲਣੀ ਸ਼ੁਰੂ ਹੋਏਗੀ। ਕਿਉਂਕਿ ਅੱਜ ਨੈਗੇਟਿਵਿਟੀ ਦੇ ਵਿੱਚ ਆਪਾਂ ਸਿਮਰਨ ਕਰਨ ਦੇ ਬਾਰੇ ਸੋਚਦੇ ਨਹੀਂ, ਜਾਂ ਆਪਾਂ ਗੁਰਬਾਣੀ ਜੇ ਪੜ੍ਹਦੇ ਹਾਂ, ਆਪਾਂ ਸੋਚਦੇ ਗੁਰਬਾਣੀ ਪੜ੍ਹ ਲਈ ਹੈ ਅਤੇ ਆਪਣਾ ਜਿਹੜਾ ਉਹ ਉਧਾਰ ਹੋ ਜਾਏਗਾ। ਪਰ ਸਤਿਗੁਰ ਕਹਿੰਦੇ ਨੇ ਇੱਥੇ ਤਾਂ ਬਚਨ ਕਮਾਉਣ ਦੀ ਗੱਲ ਹੋ ਰਹੀ ਹੈ, ਬਚਨ ਲਿਖਤੀ ਰੂਪ ਦੇ ਵਿੱਚ ਸਤਿਗੁਰ ਨੇ ਸਾਨੂੰ ਦਿੱਤੇ ਨੇ। ਜੇ ਆਪਾਂ ਉਹ ਬਚਨ ਕਮਾਏ ਨਹੀਂ ਜੋ ਸਤਿਗੁਰੂ, ਦੇਖੋ ਹੁਣ ਜੋ ਆਪਾਂ ਪੜ੍ਹਿਆ, ਮਹਾਰਾਜ ਕਹਿੰਦੇ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਸਮਝੋ ਇਹ ਸਤਿਗੁਰੂ ਇਹ ਗੱਲ ਕਹਿ ਰਹੇ ਨੇ ਵੀ ਭਾਈ ਜੇ ਤੂੰ ਸਿਮਰਨ ਕਰੇਗਾ ਤੇ ਫਿਰ ਤੇਰਾ ਗਿਆਨ ਵੀ ਵਧੇਗਾ, ਤੈਨੂੰ ਧਿਆਨ ਦੀ ਅਵਸਥਾ ਵਿੱਚ ਵੀ ਜਾਏਗਾ ਔਰ ਤੱਤ ਦੀ ਅਵਸਥਾ ਵਿੱਚ ਵੀ ਜਾਏਗਾ, ਤੱਤ ਪਰਮਾਤਮਾ ਨੂੰ ਵੀ ਤੂੰ ਦੇਖ ਸਕਦਾ ਹੈ। ਇਹ ਬਚਨ ਹੈ ਮਹਾਰਾਜ ਦਾ। ਪਰ ਜੇ ਆਪਾਂ ਪੜ੍ਹ ਕੇ ਉੱਦਾਂ ਚਲੇ ਗਏ, ਇਸ ਨੂੰ ਕਮਾਇਆ ਨਹੀਂ, ਤੇ ਫਿਰ ਗੁਰਮੁਖੋ ਫਿਰ ਸਾਡਾ ਪੜ੍ਹਿਆ ਜਾਂ ਨਾ ਪੜ੍ਹਿਆ ਇੱਕ ਹੀ ਗੱਲ ਹੈ। ਇਸ ਕਰਕੇ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਪੜ੍ਹਦੇ ਨੇ, ਪਰ ਕੋਈ ਵਿਚਾਰਦਾ ਨਹੀਂ, ਕੋਈ ਉਸ ਤੱਕ ਪਹੁੰਚਿਆ ਨਹੀਂ। ਇਸ ਕਰਕੇ ਸਤਿਗੁਰ ਨੇ ਫਰਮਾਨ ਕੀਤਾ ਹੈ ਕਿ ਇਸ ਦੀ ਵਿਚਾਰ ਜਿਹੜੀ ਹੈ, ਇਸ ਨੂੰ ਵਿਚਾਰ ਕੇ ਜੇ ਪੜ੍ਹਾਂਗੇ, ਜੇ ਇੱਕ ਸ਼ਬਦ ਵੀ ਇੱਕ ਮਹਾਰਾਜ ਦਾ ਬਚਨ ਕਮਾਇਆ ਨਾ, ਤੇ ਗੁਰਮੁਖ ਆਪਣਾ ਪਾਰ ਉਤਾਰਾ ਹੋ ਸਕਦਾ, ਆਪਣੀ ਜ਼ਿੰਦਗੀ ਬਦਲ ਸਕਦੀ ਹੈ। ਕਿਉਂਕਿ ਇਹ ਕੋਈ ਕਹਿਣ ਮਾਤਰ ਗੱਲਾਂ ਨਹੀਂ ਹੈ। ਆਪਣੇ ਜੀਵਨ ਦੇ ਵਿੱਚ ਜੇ ਆਪਾਂ ਕਮਾਵਾਂਗੇ ਨਾ, ਸਾਨੂੰ ਪਤਾ ਲੱਗੇਗਾ ਵੀ ਅਸੀਂ ਕੁਝ ਕਮਾਇਆ, ਅਤੇ ਔਰ ਕਮਾ ਕੇ ਦੇਖੀਏ ਕਿ ਮਤਲਬ ਕੋਈ ਬਚਨ ਸਾਡੇ 'ਤੇ ਅਸਰ ਕਰਦਾ ਹੈ ਜਾਂ ਨਹੀਂ ਕਰਦਾ। ਕੀ ਸਾਨੂੰ ਇਹਨਾਂ ਬਚਨਾਂ 'ਤੇ ਵਿਸ਼ਵਾਸ ਰੱਖ ਕੇ ਜੇ ਆਪਾਂ ਸਿਮਰਨ ਕਰਦੇ ਹਾਂ, ਜੋ ਸਤਿਗੁਰੂ ਦੀ ਬਾਣੀ ਕਹਿ ਰਹੀ ਹੈ, ਕਿ ਉਹ ਪ੍ਰਗਟ ਹੁੰਦਾ ਹੈ ਕਿ ਨਹੀਂ ਹੁੰਦਾ। ਇਹ ਗੁਰਮੁਖੋ ਸਾਨੂੰ ਪ੍ਰੈਕਟੀਕਲ ਕਰਨ ਦੀ ਜ਼ਰੂਰਤ ਹੈ। ਪ੍ਰੈਕਟੀਕਲ ਕਰਾਂਗੇ ਫਿਰ ਸਾਨੂੰ ਪਤਾ ਲੱਗੇਗਾ। ਸੋ ਗੁਰਮੁਖੋ ਇੰਨੇ ਹੀ ਬਚਨ ਕਰਦੇ ਹੋਏ ਕੱਲ੍ਹ ਨੂੰ ਆਪਾਂ ਅਗਲੀ ਅਸ ਚੌਥੇ ਪਦੇ ਦੀ ਆਪਾਂ ਵਿਚਾਰ ਕਰਾਂਗੇ, ਸਤਿਗੁਰੂ ਸਾਨੂੰ ਕੀ ਸਮਝਾਉਂਦੇ ਨੇ। ਸੋ ਇੰਨੇ ਬਚਨ ਕਰਦੇ ਹੋਏ ਜੇ ਅੱਖਰ ਵੱਧ ਘੱਟ ਹੋ ਗਏ ਹੋਏ, ਆਪ ਜੀ ਸੰਗਤ ਰੂਪ ਔਰ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।